ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਣੀ ਯਾਤਰਾ ਦਾ 21ਵਾਂ ਦਿਨ, ਤਾਂ ਆਪਾਂ ਇਸ ਟਾਈਮ ਜਾ ਰਹੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਬਿਹਾਰ। ਬਾਕੀ ਇਸ ਹਾਈਵੇ ਤੇ ਆਪਾਂ, ਇਹ ਹਾਈਵੇ ਜਾ ਰਿਹਾ ਵਾ ਹੁਣ ਲਖਨਊ ਵਾਲੀ ਸਾਈਡ ਆਪਾਂ ਜਾ ਰਹੇ ਹਾਂ। ਬਾਕੀ ਅੱਜ ਗਰਮੀ ਤਾਂ ਹੈਗੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਹਵਾ ਮੱਠੀ ਮੱਠੀ ਚੱਲ ਰਹੀ ਆ, ਤਾਂ ਇੰਨਾ ਮਹਿਸੂਸ ਨਹੀਂ ਹੋ ਰਿਹਾ ਵਾ ਵਾਹਿਗੁਰੂ ਦੀ ਕਿਰਪਾ ਨਾਲ। ਤਾਂ ਬਾਕੀ ਆਪਾਂ 2-3 ਦਿਨਾਂ ਵਿੱਚ ਲਖਨਊ ਪਹੁੰਚ ਜਾਣਾ ਵਾ, ਤੇ ਵਾਹਿਗੁਰੂ ਦੀ ਕਿਰਪਾ ਨਾਲ 10 ਜਾਂ 12 ਦਿਨਾਂ ਵਿੱਚ ਆਪਣੀ ਯਾਤਰਾ ਵੀ ਸੰਪੂਰਨ ਹੋ ਜਾਣੀ ਆ। ਬਾਕੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲ ਇੱਕ ਫੋਲੋ ਕਰਕੇ ਸਪੋਰਟ ਜ਼ਰੂਰ ਕਰਿਓ ਆਪਣੇ ਭਰਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਭੁੱਖ ਲੱਗੀ ਹੋਈ ਸੀ ਤੇ ਬਾਕੀ ਆਪਾਂ ਨੂੰ ਰਸਤੇ ਵਿੱਚ ਹੋਟਲ ਮਿਲ ਚੁੱਕਿਆ, ਤਾਂ ਇੱਥੋਂ ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਕੁਝ ਟਾਈਮ ਰੈਸਟ ਲੈ ਕੇ ਫੇਰ ਪਾਵਾਂਗੇ ਚਾਲੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।